ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਮੇਟੀ ਵੱਲੋਂ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਸ਼੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਅਰਦਾਸ ਕੀਤੀ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਇਹ ਜ਼ਿੰਮੇਵਾਰੀ ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਅਤੇ ਪੰਥ ਵੱਲੋਂ ਮਿਲੀ ਹੈ ਅਤੇ ਉਹ ਅਰਦਾਸ ਕਰਦੇ ਹਨ ਕਿ ਅਕਾਲ ਪੁਰਖ ਆਪ ਬਖਸ਼ਿਸ਼ ਕਰਨ ਤੇ ਇਹ ਸੇਵਾ ਜਿਹੜੀ ਕਿ ਉਹ ਆਪ ਲੈਣ। ਉਹਨਾਂ ਨੇ ਕਿਹਾ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਬਣਾਉਣ ਦੇ ਲਈ ਨਵੀਂ ਸੋਚ ਤੇ ਸਾਂਝੀ ਮਿਹਨਤ ਦੀ ਲੋੜ ਹੈ। ਉਹਨਾਂ ਨੇ ਨਾਲ ਹੀ ਕਿਹਾ, ਖੁੱਲ੍ਹੇ ਸ਼ਬਦਾਂ 'ਚ ਬੋਲਦਿਆਂ ਕਿਹਾ ਹੈ ਕਿ ਅਕਾਲੀ ਦਲ ਦੇ ਅੰਦਰ ਪਹਿਲਾਂ ਮਹਾਰਾਜਾ ਕਲਚਰ ਸੀ ਤੇ ਹੁਣ ਵੀ ਕਈ ਥਾਵਾਂ ਤੇ ਲਿਫਾਫਾ ਕਲਚਰ ਜਿਹੜਾ ਚੱਲ ਰਿਹਾ ਹੈ, ਪਰ ਅੱਜ ਤਿੰਨ ਵਾਰੀ ਇਹ ਕਿਹਾ ਗਿਆ ਕਿ ਜੇਕਰ ਹੋਰ ਕੋਈ ਉਮੀਦਵਾਰ ਹੈ ਤਾਂ ਉਹ ਅੱਗੇ ਆਵੇ, ਪਰ ਕਿਸੇ ਵੱਲੋਂ ਹਾਂ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਅਸੀਂ ਲਿਫਾਫਾ ਕਲਚਰ ਨੂੰ ਖਤਮ ਕਰਦੇ ਹੋਏ ਅੱਗੇ ਵਧੇ ਹਾਂ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਕਿਹਾ ਕਿ ਪਾਰਟੀ ਦੇ ਵਿੱਚ ਦੂਰ ਹੋਏ ਨੇਤਾ ਤੇ ਵਰਕਰਾਂ ਨੂੰ ਵਾਪਸ ਆਉਣ ਦੀਆਂ ਗੱਲਾਂ ਚੱਲ ਰਹੀਆਂ ਨੇ, ਮੀਟਿੰਗਾਂ ਵੀ ਚੱਲ ਰਹੀਆਂ ਨੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਮੁੜ ਅਕਾਲੀ ਦਲ ਦੇ ਵਿੱਚ ਆਓ, ਰਲ ਮਿਲ ਕੇ ਚੱਲੀਏ, ਰਲ ਮਿਲ ਕੇ ਅਸੀਂ ਕਾਮਯਾਬ ਹੋ ਸਕਦੇ ਹਾਂ, ਇਕੱਲੇ ਇਕੱਲੇ ਨਹੀਂ ਹੋ ਸਕਦੇ। ਤਾਂ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਉਹ ਅਕਾਲ ਪੁਰਖ ਆਪ ਹੀ ਬਖਸ਼ਿਸ਼ ਦੇ ਨਾਲ ਚਲਾਏਗਾ ਜੀ, ਕਿਰਪਾ ਕਰੇਗਾ, ਰਹਿਮਤ ਕਰੇਗਾ।
ਲੇਕਿਨ ਜਿਸ ਤਰ੍ਹਾਂ ਤੁਹਾਡਾ ਨਾਮ ਪਹਿਲਾਂ ਹੀ ਅ, ਦਿੱਤਾ ਜਾ ਰਿਹਾ ਸੀ, ਲੇਕਿਨ ਅਕਾਲੀ ਦਲ ਦੇ ਕਈ ਲੀਡਰ ਸੀ ਕਿ ਕਹਿੰਦੇ ਕਿ ਪਹਿਲਾਂ ਲਿਫਾਫਾ ਦਾ ਕਲਚਰ ਸੀਗਾ, ਹੁਣ ਵੀ ਲਿਫਾਫਾ ਕਲਚਰ ਹੀ ਚੱਲ ਰਿਹਾ।
ਨਹੀਂ, ਅੱਜ ਤੁਸੀਂ ਦੇਖਿਆ ਹੀ ਹੈ, ਚੋਣਾਂ ਦੇ ਇਜਲਾਸ ਦੇ ਵਿੱਚ ਤਿੰਨ ਵਾਰੀ ਕਿਹਾ ਗਿਆ ਕਿ ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ। ਇਹ ਮੈਂ ਸਮਝਦਾ ਨਵੀਂ ਪਹਿਲ ਹੋਈ ਹੈ ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਦਾ ਜਿਸ ਤਰ੍ਹਾਂ ਦਾ ਹੁਣ ਅ, ਬਿਆਨ ਆ ਰਹੇ ਨੇ, ਕਹਿ ਰਹੇ ਨੇ ਕਿ ਅਕਾਲੀ ਦਲ ਨੂੰ ਦੁਬਾਰਾ ਸੁਰਜੀਵਿਤ ਕਰਨਾ ਤੇ ਮੈਂ ਮਾਫੀ ਵੀ ਮੰਗਦਾ ਵਾਂ, ਉਹ ਲੋਕ ਵਾਪਸ ਆਉਣ ਜਿਹੜੇ ਲੋਕ ਜਾ ਜਾ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹੁਣ ਤਾਂ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਤੁਸੀਂ ਇੱਧਰ ਆਓ, ਆਪਾਂ ਸਾਰੇ ਰਲ ਮਿਲ ਕੇ ਚੱਲੀਏ, ਰਲ ਮਿਲ ਕੇ ਚੱਲ ਕੇ ਕਾਮਯਾਬ ਹੋਈਏ ਔਰ ਪੰਥ ਦੇ ਵਿੱਚ ਮਜ਼ਬੂਤ ਰਾਸੀ ਤੇ ਖੜੀ ਕਰੀਏ ਜੀ।
ਸਿੰਘ ਸਾਹਿਬ, ਕੀ ਕੀ ਹੁਣ ਰੂਪ ਰੇਖਾ ਰਹੇਗੀ ਹੁਣ ਕਿਸ ਤਰ੍ਹਾਂ?
ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਵਰਕਿੰਗ ਕਮੇਟੀ ਬਣੂਗੀ। ਵਰਕਿੰਗ ਕਮੇਟੀ ਦੀ ਰਾਏ ਦੇ ਨਾਲ ਹੀ ਅ, ਅਕਾਲੀ ਦਲ ਦਾ ਏਜੰਡਾ, ਨੀਤੀਆਂ ਸਭ ਤੈਅ ਹੋਣਗੀਆਂ ਔਰ ਸੰਖੇਪ ਰੂਪ ਦੇ ਵਿੱਚ ਅੱਜ ਮਤਿਆਂ ਦੇ ਰੂਪ ਦੇ ਵਿੱਚ ਪੜ੍ਹ ਕੇ ਸੁਣਾ ਵੀ ਦਿੱਤੀਆਂ।
ਤਰਨਤਾਰਨ ਇਲੈਕਸ਼ਨ ਹੈ ਜੀ, ਬਾਈ ਇਲੈਕਸ਼ਨ ਵੀ ਪਾਰਟਿਸਿਪੇਟ ਕੀਤਾ ਜਾਏਗਾ ਜੀ?
ਉਹ ਅਸੀਂ ਉਹ ਅਸੀਂ ਅ, ਜਦੋਂ ਬਣੇਗੀ ਵਰਕਿੰਗ ਕਮੇਟੀ, ਫਿਰ ਉਹਦੇ ਵਿੱਚ ਵਿਚਾਰ ਕਰਾਂਗੇ।
ਅਕਾਲੀ ਦਲ ਦਾ ਕਹਿਣਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਹਿੰਦੇ ਸੀ ਆਪਣਾ ਚੁੱਲ੍ਹਾ ਸਮੇਟ ਲਓ, ਲੇਕਿਨ ਖੁਦ ਹੀ ਨਵੇਂ ਚੁੱਲ੍ਹੇ ਦੇ ਪ੍ਰਧਾਨ ਬਣ ਗਏ।
ਮੈਂ ਉਹਦੇ ਬਾਰੇ ਦੱਸ ਚੁੱਕਿਆ ਆਪਣੀ ਸਪੀਚ ਦੇ ਵਿੱਚ, ਉਹ ਕਲੀਅਰ ਕਰਤਾ ਜੀ।
ਸਾਢੇ ਤਿੰਨ ਸਾਲ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ
ਅਸੀਂ ਸ਼ਤਾਬਦੀ ਮਨਾਵਾਂਗੇ ਜੀ, ਸ਼ਤਾਬਦੀ ਮਨਾਵਾਂਗੇ ਅਸੀਂ ਜੀ।
ਆ ਰਹੀ ਹੈ ਜੀ, ਸਾਢੇ ਤਿੰਨ ਸੌ ਸਾਲਾ।